ਖਨੌਰੀ ਮੋਰਚੇ ਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿਸਾਨੀ ਮੰਗਾਂ ਲਈ ਰੱਖਿਆ ਮਰਨ ਵਰਤ ਅੱਜ 46ਵੇਂ ਦਿਨ ਦੇ ਵਿੱਚ ਹੈ। ਹਰ ਵਿਅਕਤੀ ਡੱਲੇਵਾਲ ਦੀ ਸੋਚ ਨਾਲ ਜੁੜਨਾ ਚਾਹੁੰਦਾ, ਉਸ ਸੰਘਰਸ਼ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦਾ ਹੈ। ਲਗਾਤਾਰ ਪਿੰਡਾਂ ਦੇ ਵਿੱਚ ਸਿੱਧੂਪੁਰ ਜਥੇਬੰਦੀ ਨਾਲ ਕਿਸਾਨ ਜੁੜ ਰਹੇ ਹੈ। ਨਵੀਆਂ-ਨਵੀਆਂ ਇਕਾਈਆਂ ਨੇ ਜਿਹੜੀਆਂ ਬਣ ਰਹੀਆਂ ਨੇ। ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਕਾਲ ਬੰਜਾਰਾ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਤਰ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਇਕਾਈ ਦਾ ਗਠਨ ਕੀਤਾ ਹੈਗਾ। ਗੱਲਬਾਤ ਕਰਾਂਗੇ। ਰਾਜਵਿੰਦਰ ਜੀ, ਸਿੱਧੂਪੁਰ ਜਥੇਬੰਦੀ ਦੀ ਇਕਾਈ ਦਾ ਗਠਨ ਕੀਤਾ ਹੈਗਾ, ਡੱਲੇਵਾਲ ਸਾਹਿਬ ਦੀ ਸੋਚ ਦੇ ਨਾਲ ਜੁੜੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਇਸ ਸਮੇਂ ਸਮਾਂ ਚੱਲ ਰਿਹਾ, ਉਹ ਜਿਹੜੇ ਕਿਸਾਨੀ ਮੋਰਚਾ ਸਾਡਾ 2020 ਦੇ ਵਿੱਚ ਲੱਗਿਆ ਸੀ, ਉਦੋਂ ਭਾਰਤ ਸਰਕਾਰ ਨੇ ਨਾ ਕਾਫੀ ਮੰਗਾਂ ਲਿਖਤੀ ਰੂਪ ਦੇ ਵਿੱਚ ਮੰਗੀਆਂ ਸੀ, ਮੰਨੀਆਂ ਸੀ ਕਿ ਇਹ ਇਹ ਅਸੀਂ ਮੰਗਾਂ ਤੇ ਜੈਸ ਕਰਦੇ ਹਾਂ, ਤੁਹਾਡੇ ਇਹ ਕੰਮ ਹੋ ਜਾਣਗੇ ਸਾਰੇ ਦੇ ਸਾਰੇ, ਕਾਨੂੰਨ ਵਾਪਸ ਲੈ ਲਏ ਸੀ। ਡੱਲੇਵਾਲ ਸਾਹਿਬ ਨੇ ਉਦੋਂ ਵੀ ਕਿਹਾ ਸੀ ਵੀ ਅਸੀਂ ਹਾਲੇ ਵਾਪਸ ਨਾ ਜਾਈਏ, ਕੁਛ ਟਾਈਮ ਹੋਰ ਵੇਟ ਕਰ ਲਈਏ ਤੇ ਇਹਨਾਂ ਨੂੰ ਪੱਕੇ ਤੌਰ ਤੇ ਸਾਡੀਆਂ ਮੰਗਾਂ ਜਿੰਨਾ ਚਿਰ ਨਹੀਂ ਮੰਨਦੇ, ਅਸੀਂ ਨਹੀਂ ਵਾਪਸ ਜਾਂਦੇ। ਚਲੋ ਹੁਣ ਸਾਰੇ ਪੰਜਾਬ ਨੂੰ ਪਤਾ ਵੀ ਉਹ ਸਰਕਾਰ ਨੇ ਨਹੀਂ ਮੰਨੀਆਂ। ਲਿਖਤੀ ਰੂਪ 'ਚ ਮੈਂ ਸੁਣਿਆ ਵੀ ਪਹਿਲਾਂ ਵੀ ਭੇਜਦੇ ਰਹੇ ਮੈਮੋਰੰਡਮ, ਸਰਕਾਰ ਨੇ ਜਦੋਂ ਨਹੀਂ ਮੰਨਿਆ ਤਾਂ ਆਖਰਕਾਰ ਡੱਲੇਵਾਲ ਜੀ ਨੇ ਮੋਰਚਾ ਲਾਤਾ। ਮੋਰਚਾ ਲਾਏ ਤੋਂ ਕੁਛ ਪੰਜਾਬ ਦੇ ਵਿੱਚ ਵੀ ਇਹ ਵੀ ਰਿਹਾ ਵੀ ਕੋਈ ਕੁਛ ਬੋਲਦਾ ਸੀ, ਕੋਈ ਕੁਛ ਬੋਲਦਾ ਸੀ, ਪਰ ਹੁਣ ਜਦੋਂ ਆਖਰੀ ਟਾਈਮ ਇਹ ਆ ਗਿਆ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖ ਲਿਆ। 4 ਜਨਵਰੀ ਨੂੰ ਅਸੀਂ ਉੱਥੇ ਜਾ ਕੇ ਆਏ ਸੀ ਸਾਡੇ ਪਿੰਡ ਵੱਲੋਂ, ਤਾਂ ਸਾਨੂੰ ਲੱਗਿਆ ਵੀ ਜਿਹੜਾ ਬੰਦਾ ਸਾਡੇ ਵਾਸਤੇ ਜਾਨ ਦੇਣ ਨੂੰ ਤਿਆਰ ਹੈ, ਆਪਣੇ ਪਿੰਡ 'ਚ ਉਹਦੀ ਇਕਾਈ ਨਹੀਂ ਹੈਗੀ, ਤਾਂ ਸਾਨੂੰ ਇਕਾਈ ਬਣਾਉਣੀ ਚਾਹੀਦੀ ਹੈ। ਡੱਲੇਵਾਲ ਸਾਹਿਬ ਦੀ ਸੋਚ ਤੇ ਸਾਨੂੰ ਵੀ ਪਹਿਰਾ ਦੇਣਾ ਚਾਹੀਦਾ ਤੇ ਉਸੇ ਸੋਚ ਨੂੰ ਅੱਜ ਹੌਲੀ ਹੌਲੀ ਬੂਰ ਪਿਆ ਤੇ ਅੱਜ ਸਾਡੇ ਪਿੰਡ 'ਚ ਇਕਾਈ ਕਾਇਮ ਹੋਈ ਹੈ ਤੇ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਅਸੀਂ ਡੱਲੇਵਾਲ ਸਾਹਿਬ ਦੀ ਸੋਚ ਦੇ ਨਾਲ ਖੜੀਏ ਤੇ ਪਿੰਡ ਦੀ ਇਹ ਜਿਹੜਾ ਵੀ ਕੋਈ ਕਿਸਾਨੀ ਦਾ ਮਸਲਾ ਹੋਊਗਾ, ਅਸੀਂ ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਉਹ ਕੰਮ ਕਰ ਸਕੀਏ। ਬਸ ਇੰਨਾ ਕੁ ਇਸੇ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਬਣਾਈ ਹੈ।
ਛੋਟਾ ਪਿੰਡ ਹੈਗਾ, ਵੱਡੀ ਗਿਣਤੀ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਕਿਸਾਨ ਪਹੁੰਚੇ ਹੈਗੇ। ਜਿਵੇਂ ਕਹਿੰਦੇ ਹੋ, ਦੱਸ ਰਹੇ ਹੋ ਕਿ ਮੌਕੇ ਦੀ ਮੌਕੇ ਜਿਹੜੀ ਤਿਆਰੀ ਇੱਕ ਦੋ ਦਿਨਾਂ ਦੇ ਵਿੱਚ ਹੀ ਬਣੀ ਸੀ। ਕਿਵੇਂ ਦੇਖਦੇ ਹੋ ਜਿਹੜਾ ਲੋਕਾਂ ਦਾ, ਕਿਸਾਨਾਂ ਦਾ ਸਹਿਯੋਗ ਲੱਗਦਾ ਇਸ ਪਾਸੇ?
ਇਹ ਤਾਂ ਡੱਲੇਵਾਲ ਸਾਹਿਬ ਦਾ ਜਿਹੜਾ ਹੁਣ ਖਬਰ ਹੈ ਨਾ, ਉਹ ਲਗਭਗ ਆਲ ਇੰਡੀਆ 'ਚ, ਆਲ ਵਰਲਡ ਤੱਕ ਹੁਣ ਪਹੁੰਚੀ ਹੋਈ ਹੈ। ਸਾਡੇ ਪਿੰਡ 'ਚ ਵੀ ਹੈ। ਜਦੋਂ ਇੱਥੇ ਜਥੇਬੰਦੀ ਆਈ ਤਾਂ ਉਹ ਸਪੀਕਰ 'ਚ ਆਵਾਜ਼ ਸੁਣਦੇ ਸਾਡਾ ਪਿੰਡ ਇਕੱਠਾ ਹੋਇਆ ਤੇ ਪਹਿਲੀ ਵਾਰੀ ਹੈ ਵੀ ਇੰਨੇ ਕੁ ਸੁਨੇਹੇ ਨਾਲ ਇੰਨੇ ਲੋਕ ਸਾਡੇ ਇਕੱਠੇ ਹੋਏ ਨੇ। ਹੁਣ ਤਾਂ ਕੁਝ ਚਲੇ ਵੀ ਗਏ ਤੇ ਇਹ ਉਹਨਾਂ ਦੇ ਸੰਘਰਸ਼ ਕਰਕੇ ਹੀ ਹੈ, ਕਿਉਂਕਿ ਉਹ ਉਹਦੀ ਇੱਜ਼ਤ ਕਰਦੇ ਨੇ ਲੋਕ ਕਿ ਕੋਈ ਆਦਮੀ ਸਾਡੇ ਵਾਸਤੇ ਖੜਾ ਹੈ, ਤਾਂ ਇਕੱਠੇ ਹੋਏ।
ਪੰਜਾਬ 'ਚ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਕੰਮ ਕਰਦੀਆਂ ਨੇ। ਇੱਕੋ ਆਗੂ ਹੈ ਜਿਹੜਾ ਇੱਕ ਨਾਲ ਨਾਲ ਧਾਰਮਿਕ ਖੇਤਰ ਦੇ ਨਾਲ ਵੀ ਜੁੜਿਆ ਹੈਗਾ। ਜਿੱਥੇ ਕਿਸਾਨੀ ਮੰਗਾਂ ਦੀ ਗੱਲ ਕਰਦਾ, ਉੱਥੇ ਸਿੱਖ ਧਰਮ ਦਾ ਪ੍ਰਚਾਰ ਹਰ ਰੈਲੀ ਤੇ, ਹਰ ਧਰਨੇ ਤੇ, ਭਾਵੇਂ ਛੋਟੀ ਮੀਟਿੰਗ ਆ ਉੱਥੇ ਵੀ। ਹੁਣ ਵੀ ਖਨੌਰੀ ਮੋਰਚੇ ਤੇ ਦੇਖੋਗੇ, ਅਖੰਡ ਪਾਠ ਸਾਹਿਬ ਦੇ ਉੱਥੇ ਪਾਠ ਹੁੰਦੇ ਹੈਗੇ, ਸਵੇਰ ਵੇਲੇ, ਸ਼ਾਮ ਵੇਲੇ ਬਾਣੀ ਪੜ੍ਹੀ ਜਾਂਦੀ ਹੈ, ਕੀਰਤਨੀ ਜਥੇ ਆ ਕੇ ਉੱਥੇ 1.5-2 ਘੰਟਾ ਦਿਨੇ ਸਟੇਜ ਤੇ ਲਾਉਂਦੇ ਹੈਗੇ। ਇਹ ਉਪਰਾਲਾ ਕਿਵੇਂ ਦੇਖਦੇ?
ਜਿਹੜਾ ਪੰਜਾਬ ਹੈ ਨਾ, ਇੱਥੇ ਕੋਈ ਵੀ ਕੰਮ ਜਦੋਂ ਕੀਤਾ ਜਾਂਦਾ ਉੱਥੇ ਇਹ ਗੁਰੂਆਂ ਦੇ ਨਾਂ ਤੇ ਹੀ ਵੱਸਦਾ। ਇਹਦੀ ਜਿੰਨੀ ਬੱਲੇ ਬੱਲੇ ਹੈ ਉਹ ਸਿਰਫ ਗੁਰੂਆਂ ਕਰਕੇ ਹੈ। ਜੇ ਪੰਜਾਬ ਦੇ ਲੰਗਰਾਂ ਦੀ ਗੱਲ ਹੁੰਦੀ ਹੈ ਤਾਂ ਉਹ ਬਾਬੇ ਨਾਨਕ ਦੇ ਲੰਗਰ ਕਰਕੇ ਹੈ। ਕੋਈ ਵੀ ਸਭ ਪੰਜਾਬ ਦੇ ਲੋਕ ਜਦੋਂ ਕੰਮ ਸ਼ੁਰੂ ਕਰਦੇ ਨੇ, ਗੁਰੂ ਘਰ ਤੋਂ ਆਸ਼ੀਰਵਾਦ ਲੈਂਦੇ ਨੇ। ਇਹ ਵੀ ਡੱਲੇਵਾਲ ਸਾਹਿਬ ਦਾ ਬਹੁਤ ਅੱਛਾ ਉਪਰਾਲਾ ਹੈ ਜਿਹੜਾ ਉਹ ਵੀ ਇਹਨਾਂ ਦਾ ਆਸ਼ੀਰਵਾਦ ਲੈ ਕੇ ਚੱਲਦੇ ਨੇ। ਪੰਜਾਬ ਦੇ ਲੋਕਾਂ ਨੂੰ ਇਹ ਲੱਗਦਾ ਵੀ ਕਿ ਇਹ ਹਾਂ ਸਾਡੇ ਚੋਂ ਨੇ, ਉਹਨਾਂ ਦੀ ਕੋਈ ਬੰਧਨ ਨਹੀਂ ਹੈਗਾ। ਇਹ ਨਹੀਂ ਹੈਗਾ ਵੀ ਕਿਸੇ ਹੋਰ ਧਰਮ ਨੂੰ ਉਹ ਸਵੀਕਾਰ ਨਹੀਂ ਕਰਦੇ, ਉਹ ਸਾਰਿਆਂ ਦੀ ਇੱਜ਼ਤ ਕਰਦੇ ਨੇ, ਪਰ ਉਹ ਜਿਸ ਧਰਮ ਨਾਲ ਜੁੜੇ ਹੋਏ ਨੇ ਉਹ ਧਰਮ ਦੀ ਬਹੁਤ ਇੱਜ਼ਤ ਕਰਦੇ ਨੇ। ਸਾਨੂੰ ਇਹ ਵੀ ਬਹੁਤ ਅੱਛਾ ਲੱਗਿਆ। ਅਸੀਂ ਵੀ ਇਸ ਧਰਮ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਕੁ ਪੱਕੇ ਰਹਿ ਸਕੀਏ ਰਹੀਏ, ਤਾਂ ਸਾਨੂੰ ਬੜਾ ਅੱਛਾ ਲੱਗਦਾ ਹੈ।
ਲੱਗਦਾ ਪਿੰਡ ਵਾਲੇ ਡਟ ਕੇ ਸਹਿਯੋਗ ਦੇਣਗੇ ਹੁਣ ਤੁਹਾਨੂੰ?
ਲੱਗਦਾ ਜੀ ਵੀ ਪਿੰਡ ਵਾਲੇ ਡਟ ਕੇ ਸਹਿਯੋਗ ਦੇਣਗੇ ਤੇ ਬਾਕੀ ਸਮਾਂ ਆਉਣ ਤੇ ਪਤਾ ਲੱਗੂਗਾ।
ਹਰਬੰਸ ਆ ਜਾ ਥੱਲੇ ਮੈਨੂੰ।
ਹੌਲੀ ਹੌਲੀ ਇਸ ਤੋਂ ਵੀ ਜ਼ਿਆਦਾ ਵੱਧ ਜੂਗਾ।
ਹਾਂਜੀ ਹਰਬੰਸ ਜੀ, ਇਕਾਈ ਪ੍ਰਧਾਨ ਬਣਾਇਆ ਪਿੰਡ ਵਾਲਿਆਂ ਨੇ, ਜ਼ਿੰਮੇਵਾਰੀ ਸੌਂਪੀ ਹੈ, ਕੀ ਕਹੋ?
ਧੰਨਵਾਦ ਜੀ ਸਾਰੇ ਪਿੰਡ ਦਾ ਤੇ ਪਿੰਡ ਵਾਲਿਆਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਸਾਰੇ ਮੇਰੇ ਸਾਥੀ ਖੜੇ ਨੇਗੇ, ਇਹਨਾਂ ਦੇ ਸਹਿਯੋਗ ਨਾਲ ਸਾਡੀ ਇਕਾਈ ਬਣੀ ਆ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇਗੇ, ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਖਨੌਰੀ ਬਾਰਡਰ ਤੇ ਜਾ ਕੇ ਆਏ ਹਾਂ ਅਸੀਂ ਤੇ ਦੁਬਾਰਾ ਵੀ ਅਸੀਂ ਉੱਥੇ ਪਹੁੰਚਿਆ ਕਰਾਂਗੇ ਧਰਨੇ ਤੇ। ਬਹੁਤ ਬਹੁਤ ਸਾਰੇ ਪਿੰਡ ਦਾ ਧੰਨਵਾਦ ਹੈਗਾ।
ਕੋਈ ਅੜਚਣਾਂ ਵੀ ਆਈਆਂ ਇਕਾਈ ਬਣਾਉਣ ਵਾਸਤੇ? ਜਿਵੇਂ ਸੁਣਦੇ ਰਹੇ, ਕਹਿੰਦੇ ਵੀ ਜਿੱਥੇ ਜਿਹੜੀਆਂ ਪੁਰਾਣੀ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਕਿਤੇ ਨਾ ਕਿਤੇ ਪਿੰਡ 'ਚ ਇਹ ਵੀ ਹੁੰਦਾ ਰਿਹਾ ਵੀ ਜੇ ਸਿੱਧੂਪੁਰ ਦੀ ਇਕਾਈ ਦੀ ਬਣਦੀ ਹੈਗੀ ਤਾਂ ਪਿੰਡ 'ਚ ਪਾਟਕ ਪੈ ਜਾਊਗਾ, ਪਿੰਡ ਦਫਾੜ ਹੋ ਜਾਊਗਾ। ਲੱਗਦਾ ਵੀ ਕੋਈ ਅੱਜ ਇਕਾਈ ਬਣੀ ਆ, ਕੋਈ ਪਿੰਡ ਦੇ ਵਿੱਚ ਇਹੋ ਜਿਹੀ ਨੌਬਤ ਆਊਗੀ, ਪਿੰਡ ਦਫਾੜ ਹੋਊਗਾ ਜਾਂ ਕੋਈ ਪਾਟਕ ਪਊਗਾ ਜਾਂ ਆਪਸੀ ਰੰਜਿਸ਼ ਵਧੂਗੀ, ਕੋਈ ਇਦਾਂ ਦਾ ਹੋਊਗਾ?
ਨਹੀਂ, ਦੋ ਫਾੜ ਵਾਲਾ ਤਾਂ ਕੋਈ ਕੰਮ ਨਹੀਂ ਬਣਦਾ ਹੈਗਾ। ਸਾਰੀ ਜਣੀ ਨਗਰ ਇੱਕ ਹੈਗਾ, ਇੱਕੋ ਬਣ ਕੇ ਚੱਲਣਗੇ, ਸਾਰੇ ਦੇ ਸਾਰੇ ਜੁੜੇ ਹੋਏ ਨੇਗੇ। ਅਸੀਂ ਤਾਂ ਧੰਨਵਾਦ ਕਰਦੇ ਹਾਂ ਪਿੰਡ ਵਾਲਿਆਂ ਦਾ, ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਸਾਰਾ ਪਿੰਡ ਇਕੱਠਾ ਹੋਇਆਗਾ ਤੇ ਸਾਰਿਆਂ ਨੇ ਸਾਡੀ ਇਕਾਈ ਬਣਾਉਣ 'ਚ ਸਹਿਯੋਗ ਦਿੱਤਾ ਗਾ। ਤੇ ਅਸੀਂ ਵੀ ਡੱਲੇਵਾਲ ਦੀ ਸੋਚ ਨੂੰ ਇਹ ਸਲਾਮ ਕਰ ਦਿਆਂਗੇ ਵੀ ਸਾਡੇ ਵਾਸਤੇ ਮਰਨ ਵਰਤ ਤੇ ਬੈਠ ਗਏ। ਜਿਹੜਾ ਇਨਸਾਨ ਅੱਜ ਮਰਨ ਵਰਤ ਤੇ ਸਾਡੇ ਵਾਸਤੇ ਬੈਠ ਗਿਆ, ਅਸੀਂ ਵੀ ਉਹਨਾਂ ਦੇ ਨਾਲ ਜੁੜੀਏ ਤੇ ਉਹਨਾਂ ਨੂੰ ਸਾਡੇ ਵੱਲੋਂ ਪੂਰੀ ਸਹਿਯੋਗ ਮਿਲੂਗਾ। ਜਿੰਨਾ ਵੀ ਸਾਡਾ ਪਿੰਡ ਸਾਰਾ ਖੜਿਆ ਗਾ ਤੇ ਪਿੰਡ ਵਾਲਿਆਂ ਦਾ ਵੀ ਧੰਨਵਾਦ ਹੈਗਾ, ਸਾਡੇ ਨਾਲ ਨੇਗੇ ਸਾਰੇ। ਜੋ ਵੀ ਫੁੱਟ ਪਾਉਣ ਦਾ ਕੰਮ ਹੈਗਾ, ਕੋਈ ਫੁੱਟ ਪਾਉਣ ਦਾ ਕੰਮ ਨਹੀਂ ਹੈਗਾ, ਸਾਰੀ ਇਕਾਈ ਇਕੱਠੀ ਹੋ ਕੇ ਚੱਲੂਗੀ। ਧੰਨਵਾਦ ਕਰ ਦਿਆਂਗੇ ਸਾਰੇ ਪਿੰਡ ਵਾਲੇ।
ਰਾਜਵਿੰਦਰ, ਹੋਰ ਪਿੰਡਾਂ ਨੂੰ ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਪਿੰਡ ਆ ਜਿਹੜੇ ਨਹੀਂ ਜੁੜੇ, ਜਿੱਥੇ ਸਿੱਧੂਪੁਰ ਜਥੇਬੰਦੀ ਦੀਆਂ ਇਕਾਈਆਂ ਨਹੀਂ। ਤੁਸੀਂ ਜਿਵੇਂ ਅੱਜ ਉਪਰਾਲਾ ਕੀਤਾ, ਕੀ ਕਹਿਣਾ ਹੈ?
ਬਣਨੀ ਚਾਹੀਦੀ ਹੈ। ਜਦੋਂ ਕਿਤੇ ਵੀ ਕੋਈ ਜਦੋਂ ਇੱਕ ਇਕਾਈ ਹੁੰਦੀ ਹੈ ਨਾ, ਇਹ ਨਹੀਂ ਹੈ ਵੀ ਉਹ ਫਿਰ ਦੋਨਾਂ ਇਕਾਈਆਂ ਦੇ ਵਿੱਚ ਇਹ ਰਹਿੰਦਾ ਕਿ ਯਾਰ ਵੀ ਅਸੀਂ ਅੱਛਾ ਕੰਮ ਕਰੀਏ, ਅਸੀਂ ਅੱਛਾ ਕੰਮ ਕਰੀਏ। ਹੁਣ ਜਦੋਂ ਹਰੇਕ ਪਿੰਡ ਦੇ ਵਿੱਚ ਰਾਜਨੀਤਿਕ ਪਾਰਟੀਆਂ ਜਿੰਨੀਆਂ ਹੈਗੀਆਂ ਉਹਦੇ ਸਾਰੇ ਨੁਮਾਇੰਦੇ ਨੇ। ਇੱਥੇ ਕਾਂਗਰਸ ਦੇ ਵੀ ਨੇ, ਇੱਥੇ ਅਕਾਲੀ ਵੀ ਨੇ, ਇੱਥੇ ਬੀਜੇਪੀ ਵੀ ਹੁੰਦੀ ਹੈ ਹਰ ਇੱਕ ਪਿੰਡ 'ਚ, ਆਮ ਆਦਮੀ ਵੀ ਹੈ। ਉਹ ਵੋਟਾਂ ਵੇਲੇ ਹੁੰਦਾ, ਉਦੋਂ ਬਾਅਦ ਫਿਰ ਸਾਰਾ ਪਿੰਡ ਇਕੱਠਾ ਹੁੰਦਾ। ਜਦੋਂ ਅਸੀਂ ਉਧਰਲੇ ਪਾਸੇ ਸਾਰੇ ਪਾਸੇ ਸਹਿਯੋਗ ਦਿੰਨੇ ਆ ਤਾਂ ਸਾਨੂੰ ਇੱਧਰ ਵੀ ਜਿਹੜਾ ਅੱਛਾ ਲੱਗਦਾ, ਸਾਨੂੰ ਉਹਦੀ ਚੰਗੀ ਸੋਚ ਨਾਲ ਉਹ ਕਰਦਾ, ਉਹਦੇ ਨਾਲ ਸਾਨੂੰ ਲੱਗਣਾ ਚਾਹੀਦਾ।
ਚੰਗੀ ਸੋਚ ਨਾਲ
ਇਹਦੇ ਨਾਲ ਦਫਾੜ ਨਹੀਂ ਹੁੰਦਾ। ਮੈਨੂੰ ਲੱਗਦਾ ਵੀ ਇਹਦੇ ਨਾਲ ਮਸਲੇ ਹੋਰ ਜ਼ਿਆਦਾ ਨਿੱਤਰ ਕੇ ਆਉਣਗੇ। ਕਈ ਵਾਰੀ ਇਹ ਹੁੰਦਾ ਇੱਕ ਪਾਰਟੀ ਕਿਸੇ ਇੱਕ ਬੰਦੇ ਦੇ ਕਬਜ਼ੇ 'ਚ ਵੀ ਆ ਜਾਂਦੀ ਹੈ, ਜਿੰਨੀ ਜ਼ਿਆਦਾ ਹੁੰਦੀ ਹੈ, ਉਹਨਾਂ ਇਹਦੇ 'ਚ ਡੈਮੋਕ੍ਰੇਸੀ ਬਣੀ ਰਹਿੰਦੀ ਹੈ। ਉਹ ਕਿਸੇ ਦੀ ਇੱਕ ਦੀ ਨਹੀਂ ਚੱਲਦੀ, ਕਿਉਂਕਿ ਦੋਨੇ ਪਾਰਟੀਆਂ ਜਦੋਂ ਹੁੰਦੀਆਂ ਨੇ ਪਿੰਡ ਦੇ ਵਿੱਚ ਤਾਂ ਉਹਦੇ 'ਚ ਮਸਲੇ ਜ਼ਿਆਦਾ ਨਿੱਤਰਦੇ ਨੇ। ਉਹ ਜ਼ਿਆਦਾ ਅੱਛੀ ਗੱਲ ਹੈ। ਮੈਂ ਤਾਂ ਕਹਿੰਦਾ ਹੋਰ ਵੀ ਇਕਾਈ ਜੇ ਕੋਈ ਬਣਾਉਣੀ ਚਾਹੁੰਦਾ ਹੈ, ਹੋਰ ਵੀ ਇਕਾਈ ਬਣਨੀ ਚਾਹੀਦੀ ਹੈ, ਪਿੰਡ ਵਾਲਿਆਂ ਨੂੰ ਉਹਦਾ ਵੀ ਸਾਥ ਦੇਣਾ ਚਾਹੀਦਾ। ਇਹ ਦੁਫਾੜ ਵਾਲੀ ਕੋਈ ਗੱਲ ਨਹੀਂ ਹੈਗੀ।